ਦੇ ਪੁੱਤਰ ਨਾ ਹੁੰਦੇ ਤਾਂ ਉੱਥੇ ਕੌਣ ਉਹਨਾਂ ਨੂੰ ਪੁੱਛਦਾ ਸੀ? ਇਹਨਾਂ ਗੱਲਾਂ ਨੂੰ ਛੱਡੀਏ ਆਪਾਂ, ਕੀ ਪਿਆ, ਆਪਾਂ ਪੰਜਾਬ ਦੀ ਗੱਲ ਕਰਦੇ ਹਾਂ। ਪਾਸੀ ਜੀ।
ਜੀ ਸਰ।
ਤੁਸੀਂ ਵਿੱਚ ਵਾਰ-ਵਾਰ ਇਹ ਚਾਹੁੰਦੇ ਸੀ ਕੁਝ ਕਹਿਣਾ, ਕੀ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਜਿਹੜਾ ਅਫੀਮ ਦੀ ਖੇਤੀ ਤੇ ਥੋੜਾ ਜਿਹਾ ਐਲੈਬੋਰੇਟ ਕਰਨਾ ਚਾਹੁੰਦਾ ਸੀਗਾ, ਪਰ ਉਸ ਤੋਂ ਪਹਿਲਾਂ ਮੈਂ ਇੱਕ ਇੱਕ ਲਾਈਨ ਦੇ ਵਿੱਚ ਇਹਨਾਂ ਦੇ ਜਵਾਬ ਦੇ ਦਾਂ ਜੋ ਉਹਨਾਂ ਨੇ ਸਾਡੇ ਤੇ ਗੱਲਾਂ ਕੀਤੀਆਂ, ਜੇ ਤੁਹਾਡੀ ਇਜਾਜ਼ਤ ਹੋਵੇ, ਕਿਉਂਕਿ ਤੁਹਾਡੇ ਡਿਬੇਟ 'ਚ ਮੈਂ ਇੱਕ ਚੀਜ਼ ਦੀ ਬਹੁਤ ਤਾਰੀਫ ਕਰਦਾ ਮਦਨਦੀਪ ਜੀ, ਹਮੇਸ਼ਾ ਕੋਈ ਪਾਰਸ਼ੀਅਲਟੀ ਨਹੀਂ ਹੁੰਦੀ, ਸਭ ਨੂੰ ਬਰਾਬਰ ਤੁਸੀਂ ਟਾਈਮ ਦਿੰਦੇ ਹੋ ਔਰ ਸਭ ਦਾ ਬਰਾਬਰ ਕੁਐਸਚਨਿੰਗ ਕਰਕੇ ਸੱਚਾਈ ਬਾਹਰ ਲਿਆਉਂਦੇ ਹੋ। ਇਹਦੀ ਚੀਜ਼ ਦੀ ਅਸੀਂ ਦਿਲ ਤੋਂ ਕਦਰ ਕਰਦੇ ਹਾਂ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਇਹਨਾਂ ਨੇ ਪਹਿਲੀ ਕਹਿਤੀ ਜੀ ਭਗਵੰਤ ਮਾਨ ਜੀ ਦੀ ਕੁਰਸੀ ਨੂੰ ਖਤਰਾ, ਕੋਈ ਕੁਰਸੀ ਨਹੀਂ, ਤੁਹਾਡੇ ਆਪਣੇ ਸੁਪਨੇ ਆ, ਤੁਸੀਂ ਤਾਂ ਪਹਿਲੇ ਦਿਨ ਤੋਂ ਸੁਪਨੇ ਲੈ ਰਹੇ ਆ ਕਾਂਗਰਸ ਵਾਲੇ, ਕੋਈ ਖਤਰਾ ਨਹੀਂ, ਇੱਕ ਮੁੱਠ ਸਾਡੀ ਪਾਰਟੀ। ਚਲੋ ਮੈਂ ਇਸ ਲਾਈਨ ਇੱਕ ਲਾਈਨ ਤੇ ਹੀ ਇਹਨਾਂ ਦਾ ਖਤਮ ਕਰਦਾ। ਦੂਜੀ ਇਹਨਾਂ ਨੇ ਜੈ ਸ਼ਾਹ ਦੀ ਜੀ ਥਿੰਦ ਸਾਹਿਬ ਨੇ ਗੱਲ ਕੀਤੀ ਹੈ, ਮੈਨੂੰ ਨਹੀਂ ਪਤਾ ਉਹ ਕਿਹੜੇ ਵਰਲਡ ਕੱਪ 'ਚ ਜਾਂ ਕਿਹੜੀ ਰਣਜੀ 'ਚ ਜਾਂ ਕਿਹੜੇ ਮਰਚੈਂਟ ਟਰਾਫੀ 'ਚ ਖੇਲੇ ਆ। ਮੈਨੂੰ ਤਾਂ ਲੱਗਦਾ ਵੀ ਜੇ ਕਿਤੇ ਉਹ ਜਿੱਦਾਂ ਤੁਸੀਂ ਕਿਹਾ ਅਮਿਤ ਸ਼ਾਹ ਜੀ ਦੇ ਬੇਟੇ ਨਾ ਹੁੰਦੇ ਤਾਂ ਸ਼ਾਇਦ ਉਹ ਸਪੇਅਰਾਂ 'ਚ ਵੀ ਨਾ ਹੁੰਦੇ। ਚਲੋ ਛੱਡੋ, ਇਹ ਵੀ ਟੌਪਿਕ ਛੱਡ ਦਿੰਦੇ ਆ। ਮੇਨ ਗੱਲ ਆਉਂਦੇ ਆ ਵੀ ਅਫੀਮ ਦੀ ਖੇਤੀ ਦਾ ਜਿਹੜਾ ਆਪਣਾ ਟੌਪਿਕ ਵੀ ਸੀਗਾ ਅੱਜ ਦਾ। ਬਿੱਟੂ ਜੀ ਜਦੋਂ ਤੋਂ ਮਿਨਿਸਟਰ ਬਣੇ ਆ, ਪਹਿਲਾਂ ਮੈਂ ਕਾਫੀ ਸੋਚਦਾ ਹੁੰਦਾ ਸੀ ਕਿ ਬੜੇ ਨੌਜਵਾਨ ਜਦੋਂ ਐਮਪੀ ਰਹੇ ਆ ਅੱਛੀ ਗੱਲ ਕਰਦੇ ਆ, ਪਰ ਜਦੋਂ ਤੋਂ ਇਹ ਮਿਨਿਸਟਰ ਬਣਿਆ ਜਾਂ ਪਿਛਲੇ ਕੁਝ ਸਮੇਂ ਤੋਂ ਉਹ ਐਦਾਂ ਦੇ ਬਿਆਨ ਦਿੰਦੇ ਆ ਜਿਨ੍ਹਾਂ ਦਾ ਕੋਈ ਸਿਰ ਪੈਰ ਨਹੀਂ ਹੁੰਦਾ। ਮਦਨਦੀਪ ਜੀ, ਨੋ ਡਾਊਟ ਗਾਂਧੀ ਜੀ ਨੇ ਵੀ ਪਾਰਲੀਮੈਂਟ 'ਚ ਅਫੀਮ ਦੀ ਖੇਤੀ ਦੀ ਗੱਲ ਕੀਤੀ ਸੀ, ਪਰ ਉਹ ਸੱਚਾਈ ਦੇਖਦੇ ਨਹੀਂ। ਹੁਣ ਸਿੱਖਾਂ ਵਾਲੇ ਜੀ ਕਹਿ ਰਹੇ ਸਟੇਟ ਦਾ ਕੰਟਰੋਲ ਹੋਵੇ, ਸ਼ਾਇਦ ਇਹਨਾਂ ਨੂੰ ਇਹੀ ਨਹੀਂ ਪਤਾ ਕਿ ਜਿੱਥੇ ਵੀ ਅਫੀਮ ਦੀ ਖੇਤੀ ਤਿੰਨ ਸਟੇਟਸ ਦੇ ਵਿੱਚ ਹੁੰਦੀ ਹੈ, ਰਾਜਸਥਾਨ, ਮੱਧ ਪ੍ਰਦੇਸ਼ ਤੇ ਉੱਤਰ ਪ੍ਰਦੇਸ਼। ਮਦਨਦੀਪ ਜੀ, ਨਾਰਕੋਟਿਕ ਬੋਰਡ ਦਾ ਸਾਰਾ ਕੰਟਰੋਲ ਹੁੰਦਾ, ਬੀਜ ਵੀ ਉੱਥੋਂ ਹੀ ਮਿਲਦਾ, ਲਿਮਟ ਵੀ ਉਹ ਤੈਅ ਕਰਦੇ ਆ, ਜਿੰਨੀ ਖੇਤੀ ਹੁੰਦੀ ਆ ਉਹ ਸਾਰੀ ਫਸਲ ਉਹ
ਮੈਂ ਆਹੀ ਪਾਸੀ ਜੀ, ਮੈਂ ਮੁਆਫ ਕਰਨਾ, ਮੈਂ ਆਹੀ ਗੱਲ ਕਹਿ ਰਿਹਾ ਕਿ ਤੁਸੀਂ ਪੰਜਾਬ ਦੇ ਖੇਤਾਂ ਦੇ ਵਿੱਚ ਸੈਂਟਰ ਗਵਰਨਮੈਂਟ ਦਾ ਕੰਟਰੋਲ ਚਾਹੁੰਦੇ ਹੋ ਵੀ ਇਹ ਮਤਲਬ ਮੈਨੂੰ ਸਮਝ ਨਹੀਂ ਆ ਰਹੀ। ਫਿਰ ਤੁਹਾਡਾ ਜਿਹੜਾ ਜੇ ਆਪਾਂ ਗੱਲ ਕਰੀਏ ਸਾਡੇ 10 ਗੁਰੂਆਂ ਦੀ ਗੱਲ ਕਰੀਏ ਤਾਂ ਬਿਲਕੁਲ ਹੀ ਇਹਦਾ ਵਿਰੋਧ ਕਰਦੇ ਨੇ ਕਿ ਸਾਡੀ ਧਰਤੀ ਤੇ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਉਹਨਾਂ ਦੇ ਘੋੜੇ ਨਸ਼ੇ ਵਾਲੇ ਉਹਦੇ ਖੇਤ ਚੋਂ ਲੰਘੇ ਹੀ ਨਹੀਂ ਸੀ, ਉਹ ਵੀ ਨਹੀਂ ਲੰਘੇ ਸੀ। ਤੇ ਮਤਲਬ ਹੈ ਕਿ ਉਸ ਧਰਤੀ ਦੇ ਉੱਤੇ ਤੁਸੀਂ ਇਹ ਗੱਲਾਂ ਕਰੋਗੇ, ਲੋਕ ਤਾਂ ਪਹਿਲਾਂ ਔਰ ਇਸ ਤੋਂ ਮਾੜਾ ਨਸ਼ਾ ਹੀ ਹੈ ਨਹੀਂ, ਤੁਸੀਂ ਕਿਵੇਂ ਲੋਕਾਂ ਨੂੰ ਰੋਕ ਲਓਗੇ ਜੇ ਤੁਹਾਡੀ ਧਰਤੀ ਤੇ ਖੇਤੀ ਹੋਊਗੀ ਤਾਂ?
ਮੈਂ ਇਹਦੀ ਤਿੰਨ ਐਗਜ਼ਾਮਪਲ ਵੀ ਦੱਸਦਾ।
ਚੱਕ ਚੱਕ ਕੇ ਲੈ ਜਾਇਆ ਕਰਨਗੇ ਨਾਰਕੋਟਿਕਸ ਵਾਲੇ ਵੀ ਤੁਹਾਡੇ ਬੰਦੇ ਨਸ਼ਾ ਕਰਦੇ ਸੀ, ਰੋਜ਼ ਚੱਕਿਆ ਕਰਨਗੇ।
ਸਸਤੀ ਲੋਕਪ੍ਰਿਯਤਾ, ਰਾਜਨੀਤੀ ਸਸਤੀ ਕਰਨ ਦੇ ਚੱਕਰ 'ਚ ਇਹੋ ਜਿਹੇ ਬਿਆਨ ਦੇ ਦਿੱਤੇ। ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਮਦਨਦੀਪ ਜੀ, ਅਫਗਾਨਿਸਤਾਨ 'ਚ ਆਪਣੇ ਸਾਊਥ ਏਸ਼ੀਆ ਦੀ 80% ਅਫੀਮ ਬੀਜੀ ਜਾਂਦੀ ਸੀ, ਤਾਲਿਬਾਨ ਨੇ ਬੈਨ ਲਾਤਾ ਉੱਥੇ, ਉੱਥੋਂ ਦੇ ਪਰਿਵਾਰ ਬਰਬਾਦ ਹੋ ਗਏ। ਹੈਰੋਇਨ ਅਫੀਮ ਤੋਂ ਬਣਦੀ ਹੈ, ਕਿੱਡੀ ਜ਼ਿਆਦਾ ਨੁਕਸਾਨ ਹੋਇਆ ਅਫਗਾਨਿਸਤਾਨ ਦਾ। ਜਦੋਂ ਤੋਂ ਬੈਨ ਹੋਇਆ, ਅਫਗਾਨਿਸਤਾਨ ਦੀ ਜਿਹੜੀ ਇਕਨੋਮੀ
ਸਾਰੀ ਦੁਨੀਆ 'ਚ ਬਦਨਾਮ ਹੈ ਅਫਗਾਨਿਸਤਾਨ ਇਸ ਕਰਕੇ।
ਬਿਲਕੁਲ ਬਿਲਕੁਲ। ਚੀਨ ਅਫੀਮੀ ਦੇਸ਼ ਹੋ ਕੇ ਜੰਗਾਂ ਹਾਰ ਗਿਆ ਸੀ। ਤੀਜੀ ਛੱਡ ਲਓ, ਛੱਡੋ, ਕੈਨੇਡਾ ਨੇ ਮਦਨਦੀਪ ਜੀ, ਜਿਹੜੀ ਆਪਣਾ ਭੰਗ ਹੁੰਦੀ ਹੈ ਨਾ ਜੀ, ਇਹਨੂੰ ਉੱਥੇ ਕੈਨੇਡਾ 'ਚ ਮਰਜੂਆਨਾ ਕਹਿ ਦਿੰਦੇ ਆ। ਐਦਾਂ ਹੀ ਕਿਸੇ ਨੇ ਇਹੋ ਜੀ ਗੱਲ ਕਰਤੀ ਤੇ ਕੈਨੇਡਾ ਨੇ ਮਰਜੂਆਨਾ ਦੇ ਠੇਕੇ ਖੋਲਤੇ, ਬੈਨ ਕਰਨੇ ਪਏ, ਕਿਉਂਕਿ ਸਕੂਲਾਂ ਤੱਕ ਦੇ ਬੱਚੇ ਉੱਥੇ ਜਾ ਕੇ ਮਰਜੂਆਨਾ ਲੈਣ ਲੱਗ ਗਏ। ਇਹ ਜਿਹੜੀਆਂ ਗੱਲਾਂ ਕਰ ਰਹੇ, ਇੱਕ ਨਸ਼ੇ ਨੂੰ ਖਤਮ ਕਰਨ ਲਈ ਦੂਜਾ ਨਸ਼ਾ ਬਦਲ ਨਹੀਂ ਹੁੰਦਾ। ਨਸ਼ਾ ਕਰਾਓ ਲੋਕਾਂ ਨੂੰ ਰੋਜ਼ਗਾਰ ਦਾ, ਨਸ਼ਾ ਕਰਾਓ ਲੋਕਾਂ ਨੂੰ ਸਿਹਤ ਜਿਹੜੀਆਂ ਬਣਾਉਣ ਦਾ, ਨਸ਼ਾ ਕਰਾਓ ਖੇਡਾਂ ਦਾ।
ਪੰਜਾਬ ਇਹ ਐਕਸਪੀਰੀਅੰਸ ਕਰ ਚੁੱਕਿਆ ਹੋਇਆ ਹੈ ਜੇ ਤੁਹਾਡੇ
1955 ਤੱਕ ਸੀਗੀ ਸਾਡੇ ਇੱਥੇ। ਹਾਂਜੀ, 1955
ਇੱਥੇ ਵੀ ਤੰਬਾਕੂ ਦੇ ਠੇਕੇ, ਅਫੀਮ ਦੇ ਠੇਕੇ, ਸ਼ਰਾਬ ਦੇ ਠੇਕੇ, ਔਰ ਤੰਬਾਕੂ ਤੇ ਅਫੀਮ ਦੇ ਠੇਕੇ ਬੰਦ ਕਰਾਏ ਗਏ ਸੀ ਪੰਜਾਬ 'ਚ।
ਬਿਲਕੁਲ, 1955 ਤੱਕ ਪਹਿਲਾਂ ਅਲਾਉਡ ਸੀ ਇੱਥੇ। ਔਰ ਮਦਨਦੀਪ ਜੀ, ਜਿਹੜੀ ਅਫੀਮ ਦੀਆਂ ਵਾਹ ਵਾਹੀ ਕਰਦੇ ਆ ਨਾ ਜੀ, ਅਫੀਮ ਖਾਣ ਵਾਲੇ ਨੂੰ ਕਬਜ਼ ਦੀ, ਉਲਟੀਆਂ, ਸਕਿਨ ਤੇ ਚਕੱਤੇ, ਖੁਜਲੀ।
ਨਹੀਂ ਨਹੀਂ, ਤੁਹਾਡੇ ਕੋਲ ਇੱਕ ਹੋਰ, ਤੁਹਾਡੇ ਕੋਲ ਇੱਕ ਕਹਾਵਤ ਆ, ਤੁਸੀਂ ਉਹ ਨਹੀਂ ਯਾਦ ਕਰਦੇ। ਬੰਦਾ ਕਹਿੰਦਾ ਦੂਜੇ ਤੰਗ ਕਰਨ ਵਾਲੇ ਨੂੰ ਵੀ ਜ਼ਿਆਦਾ ਤੰਗ ਕਰੇਗਾ ਤਾਂ ਅਫੀਮ ਦਾ ਗੋਲਾ ਖਾ ਕੇ ਮਰ ਜੂ।
ਮਤਲਬ ਇਹ ਕੀ ਸਸਤੀ ਲੋਕਪ੍ਰਿਅਤਾ ਵਾਲੀਆਂ ਗੱਲਾਂ ਕਰਕੇ, ਸਸਤੀਆਂ ਲੋਕਪ੍ਰਿਅਤਾ ਵਾਲੀ ਗੱਲਾਂ ਕਰਕੇ ਚੰਦ ਚੰਦ ਵੋਟਾਂ ਦੇ ਲਾਲਚ ਤੁਸੀਂ ਕੀ ਕਰ ਰਹੇ ਹੋ? ਤੁਸੀਂ ਸਗੋਂ ਲੋਕਾਂ ਨੂੰ, ਕੇਂਦਰ ਸਰਕਾਰ ਕੋਲੇ ਬਹੁਤ ਵਸੀਲੇ ਆ, ਜੇ ਤੁਸੀਂ ਕਰਨਾ ਹੀ ਹੈ ਬਿੱਟੂ ਜੀ, ਕੇਂਦਰ ਸਰਕਾਰ ਤੋਂ ਪੰਜਾਬ ਲਈ ਕੁਝ ਲੈ ਕੇ ਆ ਜਾਓ, ਪੈਕੇਜ ਲੈ ਕੇ ਆ ਜਾਓ। 2004 ਦਾ ਅਸੀਂ ਇਕਨੋਮਿਕ ਪੈਕੇਜ ਮੰਗ ਰਹੇ ਆ, ਉਹਦੇ ਲਈ ਲੜ ਲਓ। ਐਦਾਂ ਦੀਆਂ ਗੱਲਾਂ ਕਰਦੇ ਆ ਆ ਕੇ ਜੋ ਨਾ ਪੰਜਾਬ ਦੇ ਹਿੱਤ 'ਚ ਆ, ਨਾ ਪੰਜਾਬੀਆਂ ਦੇ ਹਿੱਤ 'ਚ ਹੈ ਜੀ।
ਠੀਕ ਹੈ।
ਅੱਛਾ, ਫੇਰ ਇੱਕ ਗੱਲ ਥਿੰਦ ਸਾਹਿਬ ਕੀ ਕਹਿ ਰਹੇ ਸੀ? ਕਹਿੰਦੇ ਜੀ ਪੰਜਾਬ ਸਰਕਾਰ ਦਾ ਫੇਲੀਅਰ ਹੈ, ਇਸ ਕਰਕੇ ਗਹਿਮਾ ਗਹਿਮੀ ਹੈ ਬਾਈਪੋਲ ਦੇ ਵਿੱਚ। ਮਤਲਬ 2024 ਦੇ ਇਲੈਕਸ਼ਨ 'ਚ ਗਹਿਮਾ ਗਹਿਮੀ ਸੀ ਇਹ ਪਾਰਲੀਮੈਂਟ ਚੋਣਾਂ 'ਚ, ਕਿਉਂਕਿ ਕੇਂਦਰ ਸਰਕਾਰ ਦਾ ਫੇਲੀਅਰ ਸੀ। ਹਰ ਸਟੇਟ ਦੇ ਵਿੱਚ ਜਿੱਥੇ ਜਿੱਥੇ ਚੋਣਾਂ ਹੋ ਰਹੀਆਂ, ਉੱਥੇ ਗਹਿਮਾ ਗਹਿਮੀ ਹੈ, ਕਿਉਂਕਿ ਉੱਥੇ ਬੀਜੇਪੀ ਸਰਕਾਰਾਂ ਦਾ ਫੇਲੀਅਰ ਹੈ। ਜਿੱਥੇ ਵੀ ਬਾਈਪੋਲ 'ਚ ਫੇਲੀਅਰ ਹੋਏਗਾ ਜੀ, ਉੱਥੇ ਗਹਿਮਾ ਗਹਿਮੀ। ਮਤਲਬ ਸੋਚ ਦੇਖੋ ਤੁਸੀਂ ਕਿੱਥੋਂ ਤੱਕ ਜਾ ਰਹੀ ਹੈ। ਤੁਸੀਂ ਗੱਲ ਕਰਨੀ ਹੈ, ਸਕਾਰਾਤਮਕ ਗੱਲ ਕਰੋ, ਸੁਚਾਰੂ ਗੱਲ ਕਰੋ, ਉਸਾਰੂ ਗੱਲ ਕਰੋ। ਗੱਲਾਂ ਕਰਨਗੇ ਅਫੀਮ ਦੀਆਂ, ਜਿਹੜੀ ਲੋਕਾਂ ਦੀ ਜ਼ਿੰਦਗੀਆਂ ਬਰਬਾਦ ਕਰ ਦਿੰਦੇ ਆ ਨਸ਼ੇ।
ਠੀਕ ਹੈ।
ਤੇ ਤੁਸੀਂ ਨਸ਼ਿਆਂ ਦੀਆਂ ਗੱਲਾਂ ਕਰ ਰਹੇ ਹੋ। ਇੱਕ ਹਟਾ ਦਿਓ ਜੀ, ਦੂਜਾ ਸ਼ੁਰੂ ਕਰਾ ਦਿਓ ਜੀ।
ਮਦਨ ਜੀ, ਇੱਕ ਛੋਟੀ ਜਿਹੀ ਟਿੱਪਣੀ, ਛੋਟੀ ਜਿਹੀ।